ਇਸ ਦੇ ਸਰ ਕੀ ਹੈਗਾ ਇਹ ਸਾਰਾ ਮਾਮਲਾ ਇਹ ਮਾਨਯੋਗ ਸਪੈਸ ਡੀਜੀਪੀ ਦੀ ਹਦਾਇਤਾਂ ਮੁਤਾਬਕ ਅਸੀਂ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ ਟੀਟੀ ਕੈਬਨ ਪੁਰਾਣੇ ਦੇ ਲਾਜ ਨਾਕਲ ਆਇਆ ਸੀ 5 ਵਜੇ ਦੇ ਕਰੀਬ ਇਹ ਬੰਦਾ ਜਿਹੜਾ ਉੱਥੇ ਬੈਠਾ ਕਿਸੇ ਦੀ ਵੇਟ ਕਰ ਰਿਹਾ ਸੀ ਜਿੰਨੂੰ ਅਸੀਂ ਗ੍ਰਫਤਾਰ ਕੀਤਾ ਉਸ ਤੋਂ ਦੀ ਤਲਾਸ਼ੀ ਤੋਂ ਬਾਅਦ ਉਹਦੇ ਕੋਲੋਂ ਚਾਰ ਜਿਹੜੇ ਆ ਪਿਸਟਲ ਮਿਲੇ ਆ ਇਸ ਦਾ ਨਾਂ ਕੈਪਟਨ ਕੈਪਟਨ ਸਿੰਘ ਏਰੀਆ ਸਬੂਰਾ ਵਾਸੀ ਮੰੰਗਲੀ ਪਟਾ ਪ੍ਰੀਤਨਗਰ ਫੱਡੇਗੜ ਚੂਨੀਆ ਅੰਮ੍ਰਿਤਸਰ ਦਾ ਹਰਿਆਣ ਵਾਲਾ ਹੈ ਸਰ ਕੋਈ ਕਿੰਨੇ ਕਾਰਤੂਸ ਮਿਲੇ ਆ 3 ਕੋਸ਼ਾ ਕਰ ਸੀ ਇਹਦੇ ਕੋਲੋਂ 4 ਜਿਹੜੇ ਆ ਉਹ ਕਾਰਤੂਸ ਮਿਲੇ 14 ਕਾਰਤੂਸ ਮਿਲੇ ਆ ਤੇ 4 ਜਿਹੜੇ ਆ ਉਹ ਪਿਸਤਲ ਮਿਲੇ ਲੇਖ ਆਪਣੇ ਮਾਛਾ ਦੱਸੀ ਕੀ ਕਰਨਾ ਸੀ ਇਸਦੇ ਨੇ 11 ਦਾ ਕਿਉਂਕਿ ਵੱਡੇ ਦੇਖੋ ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ ਇਹ ਦੁਬਾਰਾ ਅਸੀਂ ਅੱਜ ਇਹਦਾ ਰਿਮਾਂਡ ਲੈ ਰਹੇ ਆ ਜਿਹੜੀ ਉਹ ਬਾਕੀ ਕਲੀਅਰ ਕਰਾਂਗੇ ਬਾਅਦ ਵਿੱਚ ਦਿਨਾਂ ਦੇ ਮਾਰ ਤੁਸੀਂ ਲਿਆ ਕੀ ਕੁਝ ਸਾਹਮਣੇ ਆਇਆ ਤੁਸੀਂ ਜਾਂਚ ਕੀਤੀ ਹੈ ਸਾਹਮਣੇ ਬੰਦਾ ਜਿਹੜਾ ਵਾ ਜਾਂ ਤਾਂ ਇਹ ਪੱਕਾ ਕੁਝ ਦੱਸ ਹੀ ਨਹੀਂ ਰਿਹਾ ਉਹੀ ਚੀਜ਼ بار بار ਦੱਸ ਰਿਹਾ ਮੈਨੂੰ ਪਤਾ ਕੁਝ ਨਹੀਂ ਮੈਨੂੰ ਪਤਾ ਕੁਝ ਨਹੀਂ ਪਹਿਲੇ ਵੀ ਕੋਈ ਪ੍ਰਾਦਿਕ ਮਾਮਲਾ ਕੋਈ ਦਰਜ ਹੋਇਆ ਇਹਦੇ ਨਾਲ ਇੱਕ ਬੰਦਾ ਹੋਰ ਸੀ ਜਿਹੜਾ ਨੂੰ ਲੈ ਕੇ ਜਦੋਂ ਉਹ ਪਕੜਿਆ ਜਾਏਗਾ ਸਾਰੀ ਗੱਲਬਾਤ ਉਦੋਂ ਕਲੀਅਰ ਹੋਏਗੀ ਵੈਪਨ ਕਿਥੋਂ ਲੈਣ ਉਹ ਆਪਣ ਕਿਥੋਂ ਲੈ ਇਸ ਬਾਰੇ ਵੀ ਨਹੀਂ ਦੱਸਦਾ ਬੰਦਾ ਕਹਿੰਦਾ ਮੈਨੂੰ ਨਹੀਂ ਪਤਾ ਦੂਸਰਾ ਬੰਦਾ ਸੀ ਇੱਕ ਉਹਨੂੰ ਪਤਾ ਐਨਾ ਇਥੋਂ ਲੈ ਕੇ ਜਾਣੇ ਸੀ ਦੇਖੋ ਇਹ ਵੇਟ ਕਰਦੇ ਸੀ ਕਿਸੇ ਨੂੰ ਇਹਨਾਂ ਨੇ ਵੈਪਨ ਦੇਣੇ ਸੀ ਉਹ ਤਾਂ ਉਹਦੀ ਪੁੱਛ ਗੇਚ ਤੋਂ ਬਾਅਦ ਚ ਪਤਾ ਲੱਗੂਗਾ ਇਹ ਕਹਿੰਦਾ ਜੀ ਮੈਨੂੰ ਉਹਨੇ ਬੈਗ ਫੜਾ ਕੇ ਇੱਥੇ ਬਿਠਾਤਾ ਲੱਗਦਾ ਫਿਰ ਵੱਡੀ ਵਾਰ ਦਾ ਤੇ ਵੱਡੀ ਵਾਰ ਦਾ ਤਾਂ ਹੋ ਸਕਦਾ ਇਹਨਾਂ ਦੇ ਵੱਡੀ ਵਾਰ ਦਾ ਕਿਸੇ ਕਰਨ ਦੇ ਕੋਈ ਮਨਸਾ ਹੋਵੇ ਇਹ ਕਹਿੰਦੇ ਤੇ ਨਾ ਜਰ ਪੜਿਆ ਨਹੀਂ ਜਾਂਦਾ ਕਲੀਅਰ ਨਹੀਂ ਕਰਦਾ ਹੁਣ ਚਲੋ ਕੋਈ ਗੱਲ ਨਹੀਂ ਕਹੀ ਜਸਨਾ ਪੜਿਆ ਲੇਕਿਨ ਨੋਜਵਾਨ ਹੈ ਜਿਵੇਂ ਲੜ ਕਿਸੇ ਨਹੀਂ ਪਲਸ 2 ਪਾਸ ਆ ਪੜਿਆ ਲਿਖਿਆ ਬੰਦਾ ਵਾ ਕੰਮ ਕੀ ਕਰਦਾ ਜੀ ਕੰਮ ਆ ਲੇਵਰ ਦਾ ਹੀ ਕਰਦਾ ਹੈ ਕੋਈ ਪਰਿਵਾਰਕ ਮੈਂਬਰ ਹੈ ਨਾ ਕੋਈ ਪਰਿਵਾਰਕ ਮੈਂਬਰ ਇਹਦੇ ਫਾਦਰ ਨੂੰ ਵੀ ਸੱਜ ਕੇ ਜੜੀ ਇਹਨੂੰ ਪੁੱਛ ਕੇ ਚ ਕੀਤੀ ਆ ਵੀ ਤੁਸੀਂ ਇਹਨੂੰ ਇਹ ਤੇਰੇ ਨਾਲ ਹੈ ਤਾਂ ਤੂੰ ਦੱਸ ਇਹ ਕਹਿੰਦਾ ਉਹ ਉਸ ਬੰਦੇ ਨੇ ਮੈਨੂੰ ਪੜਾਇਆ ਸੀ ਉਹਦੇ ਨਾਮ ਲੈ ਰਿਆ ਦੂਸਰੇ ਬੰਦੇ ਦੇ। ਉਹਦਾ ਬੰਦਾ ਸੀ ਇਹਦੇ ਨਾਲ। ਇਹਦੇ ਕਿਦੋਂ ਦੇ ਉਹਦੇ ਨਾਲ ਲਿੰਕ ਆ ਕਿਥੋਂ ਦਾ ਰਹਿਣ ਵਾਲਾ ਕਿਸ ਤੋਂ ਦੁਸ਼ਮਣ ਹੈ। ਇਹ ਮੱਲੇ ਦਾ ਆ। ਇਹ ਉਹਦੇ ਮੱਲੇ ਦਾ ਹੀ ਆ ਨਾਲ ਗਵੰਢੀ ਹੈਗਾ ਉਹ ਮੁੰਡਾ। ਹਾਂਜੀ। ਉਹਦਾ ਉਹਦਾ ਆਰੋ ਦੀ ਪਾਲ ਦਿੱਤੀ ਜਾਂਦੀ। ਉਹਦੀ ਪਾਲ ਕੀਤੀ ਜਾ ਰਹੀ ਹੈ ਹੁਣ ਵੀ ਅਸੀਂ ਰੇਡ ਕਰਨ ਚੱਲੇ ਸੀ ਇਹਦੇ ਤੇ ਉਹਦੇ ਤੇ ਕੋਈ ਪਹਿਲਾ ਮੁਕਦਮਾ ਦੱਬਿਆ ਹੋਇਆ। ਉਹਦੇ ਦੇ ਲੋਕ ਮੁਕਦਮੇ ਪਹਿਲਾਂ ਵੀ ਦਰਜ ਨੇ। ਇਹ ਇਹ ਆਰਮਜ਼ ਐਕਟ ਦੇ ਦੋ ਮੁਕਦਮੇ ਦਰਜ ਨੇ ਵੱਖ-ਵੱਖ ਥਾਣਿਆਂ ਦੇ ਵਿੱਚ। ਅੱਛਾ ਦਿਨ ਨੌਕਰੀ ਸੀ ਉਹੀ ਹੈ ਜੀ। ਨਾਲ ਇਹਨੂੰ ਲਿਆ ਉਹਨੇ ਬਿਲਕੁਲ ਬਿਲਕੁਲ ਮੁੱਖ ਦੋਸ਼ੀ ਹੋਈ ਹੈ ਜੇ ਆਪਾਂ ਨੂੰ ਉੰਡੀਆਂ ਨੇ ਤੇ ਬਾਹਰ ਦੇ ਨੇ ਕਿੱਥੋਂ ਦੇਣੇ ਸਾਰੇ ਬੱਤਲੋ ਬਸ ਨਹੀਂ ਮੈਡਮ ਇੰਡੀਆ ਨਹੀਂ ਨੇ ਇੱਥੇ ਹੀ ਆਪਣ ਜਿਹੜੇ ਆ ਯੂਪੀ ਬਿਹਾਰ ਦੇ ਬੜੇ ਲੱਗਦੇ ਆ ਗੱਤਨ ਕਿਹੜੇ ਆ ਸਰ ਇਹ ਪਿਸਤਲ ਹੈ ਜਿਆ 32 ਬੋਰ